ਵੀ ਹੁਣ ਜੇ ਖੋਟੀ ਹੋਈ ਮੁੜਨੀ ਨਹੀਂ। ਦੇਖਣੀ ਕਿ ਤੂੰ ਪਹਿਲਾਂ ਦੇਖ। ਨਹੀਂ, ਉਹ ਤਾਂ
ਭਾਰੀ ਨਹੀਂ ਭਾਈ
ਜਿਵੇਂ ਪੈਂਦਾ ਭੱਜ ਕੇ ਦੇਖਣ ਨੂੰ ਕੀ ਹੈ। ਜੇ ਹੁਣ ਤੂੰ ਨੁਕਸ ਕੱਢੇ ਕੋਈ ਮੁੜਦੀ ਨਹੀਂ ਇਹ ਭਰੋ।
ਉਹ ਯਾਰ ਉਹੀ ਕਰੀ ਜਾਣਾ ਯਾਰ, ਕਦੇ ਮੰਡੀ ਦੇਖੀ ਹੁੰਦੀ।
ਓਏ ਯਾਰ,
ਵੀ ਜੇ ਤਾਂ ਬੱਕਰੀਆਂ ਰੱਖੀਆਂ ਨੇ ਫੇਰ ਹੁਣ ਕਿਸੇ ਨੇ ਵੀ ਨੀ ਰੱਖੀਆਂ।
ਤੈਂ ਕਿਹਾ ਤੈਂ ਕਿਹਾ ਮੈਂ ਦੇਖੀ ਆ ਪਹਿਲਾਂ।
ਕਿਉਂ ਇਹ ਕਿਵੇਂ ਹੋ ਜੂਗਾ? ਉਹ ਮੈਂ ਉਹ ਥਾਂ ਦੇਖ ਲੈ ਯਾਰ।
ਤੈਂ ਕਿਹਾ ਨੀ ਸਭ ਤੋਂ ਪਹਿਲਾਂ ਵੀ ਮੈਂ ਦੇਖੀ ਲਈ।
ਬਾਬਾ, ਇਹਦੇ ਵਿੱਚ ਕੀ ਹੋ ਗਿਆ?
ਓਏ ਮੈਂ ਊਂ ਦੇਖੀ ਆ ਯਾਰ, ਥਾਂ ਦੇਖ ਲੈ।
ਹੁਣ ਦੇਖੋ ਨਾ, ਦੇਖੋ।
ਹੁਣ ਦੇਖ ਲਓ ਕਿੱਡੀ ਗੱਲ ਹੈ ਯਾਰ।
ਹਾਂ, ਲੈ ਐ ਚੱਲ ਭਾਰੀ
ਉਰਲੇ ਤੋਂ ਮਾਰ, ਉਰਲੇ ਤੋਂ।
ਉਹਲੇ ਮਾਰ ਦੇ ਭਾਈ।
ਲੈ ਉਹ
ਠੀਕ ਤਾਂ ਹੈਗੀ।
ਥਣ ਤਾਂ ਸਹੀ ਨੇ।
ਬਾਬਾ, ਆਪਾਂ ਕਦੋਂ ਕਿਸੇ ਗੱਲ ਤਾਂ
ਹੁਣ ਖਰੀ ਹੈ ਜਮਾ।
ਜਮਾ ਓਕੇ ਆ, ਸਹੀ ਗੱਲ।
ਕਹਾ ਜਾ ਕੇ ਕੋਈ ਆਉਂਦੇ ਕਰਮ ਨੇ।
ਮੇਰੀ ਗੱਲ ਸੁਣੋ।
ਬਾਬੇ ਦੀ ਗੱਲ ਸਹੀ ਹੈ।
ਹੁਣ ਤੁਸੀਂ ਖੋਲ ਲਈ, ਠੀਕ ਆ, ਦੇਖ ਲਈ।
ਪਹਿਲਾਂ ਕਹਿੰਦਾ ਇਹ।
ਜੇ ਇਹ ਬੰਦਾ ਹੋਵੇ, ਨੁਕਸ ਨਿਕਲਿਆ ਵੇ, ਪੈਸੇ ਨਹੀਂ ਮੁੜਦੇ, ਬੱਕਰੀ ਨਹੀਂ।
ਨਹੀਂ, ਗੱਲ ਤੁਹਾਡੀ ਵੀ ਜੇ ਜਾਇਜ਼ ਹੈ।
ਤੁਸੀਂ ਪਹਿਲਾਂ ਦੇਖੋ।
ਗੱਲ ਹਾਂ।
ਪਹਿਲਾਂ ਦੇਖੀ ਆ ਕਿ ਫਿੱਟ ਕਰ ਲਈ, ਫਿੱਟ ਕਰ ਲਈ।
ਨਹੀਂ ਨਹੀਂ, ਗੱਲ ਤਾਂ ਤੁਹਾਡੀ ਵੀ ਸਹੀ ਹੈ। ਸਹੀ ਹੈ, ਸਹੀ ਹੈ, ਸਹੀ ਹੈ।
ਕਹਿੰਦਾ ਮੈਂ ਫਿੱਟ ਕਰ ਲਈ। ਉਹਦਾ ਭਲਾ ਮਾਨਸ ਬੰਦਾ ਕਹਿੰਦਾ ਪੈਸੇ ਲੈ ਲਓ।
ਹਾਂ।
ਹੁਣ ਭਾਈ ਮਗਰੋਂ ਧਾਰ ਮਾਰਨ ਦਾ ਫਾਇਦਾ ਨਹੀਂ।
ਨਹੀਂ, ਗੱਲ ਤਾਂ ਤੁਹਾਡੀ ਵੀ ਸਹੀ ਹੈ, ਅਗਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਸਹੀ ਹੈ ਬੱਕਰੀ, ਕੋਈ ਇਹੋ ਜਿਹੀ ਗੱਲ ਨਹੀਂ।
ਪਹਿਲਾਂ ਮੈਂ ਤੂੰ ਠੀਕ ਹੈ, ਭਲਮਾਨਸੀ ਹੈ ਇਹ।
ਨਹੀਂ ਕੋਈ ਬਾਬਾ ਹੋਰ ਰੁਪਏ ਬੱਕਰੀ ਵਾਪਸ
ਕੋਈ ਵੀ ਨਹੀਂ ਲਵੇ ਲੱਗਣਾ।
ਨਹੀਂ ਨਹੀਂ, ਇਹਦਾ ਦੇਖਿਆ, ਇਹਦਾ ਸੌਦਾ, ਰਾਮੂ ਦਾ ਸੌਦਾ ਹੋਇਆ, ਇਹ ਕਦੇ ਗਲਤ ਸੌਦਾ ਨਹੀਂ ਕਰਦੇ।
ਲਗਾ ਪੈਸੇ ਲੈ ਲਏ।
ਔਰ ਤੇਰਾ ਤੇ ਰਾਮੂ ਦਾ ਸੌਦਾ ਦੇਖਿਆ, ਗਲਤ ਨਹੀਂ ਗੱਲ ਕਹਿੰਦੇ ਇਹ।
ਸਹੀ ਉਹਨਾਂ ਨੇ ਇਹਨੇ ਕਹਤਾ ਵੀ ਭਾਈ ਕੋਈ ਗੱਲ
ਮੈਂ ਹੁਣ ਵੀ ਸ਼ਾਇਦ ਕੋਈ ਫਿੱਟ ਪੈਸੇ ਲੈ ਗੱਲ ਹੈਗੀ।
ਹੂੰ।
ਕੋਈ ਗੱਲ
ਨਹੀਂ, ਐ ਨਹੀਂ ਗੱਲ।
ਨਹੀਂ ਨਹੀਂ, ਸਹੀ ਆ ਉਹ ਤਾਂ।
ਪਹਿਲਾਂ ਆਪਾਂ ਇਹਨੂੰ ਪੁੱਛਿਆ ਨਹੀਂ।
ਮੈਂ ਇਹਨੂੰ ਰੂਪ ਖੜਿਆ, ਤੂੰ ਮੈਂ ਕਹੀ ਮੈਂ ਤੂੰ ਲਾ ਲਿਆ ਕੰਮ ਲਾ ਲਿਆ।
ਮੈਂ ਤਾਂ ਊਂ ਦੇਖਿਆ ਨਾ ਕਰਾ।
ਨਾ, ਹੁਣ ਤਾਂ ਸਹੀ ਹੈ, ਚੱਲ ਇਹ ਤਾਂ ਨਿਬੜ ਗਈ ਗੱਲ, ਇਹਦਾ ਨਿਬੜ ਗਈ ਯਾਰ। ਉਹ ਦੇਖੋ ਹੁਣ ਤੁਸੀਂ ਦੂਜੀ, ਇਹਦਾ ਸਹੀ ਹੈ।
ਚੱਲ ਤੁਸੀਂ ਦੇਖੋ, ਮੈਂ ਨਹੀਂ ਦੇਖਦਾ।
ਬੋਲਿਆ 27000 ਰੁਪਏ।
ਲਓ ਜੀ, ਆਹ ਬੱਕਰੇ ਦਾ ਸੌਦਾ ਹੋਣ ਲੱਗਿਆ, 27,000 ਰੁਪਿਆ ਡਿਮਾਂਡ ਰੱਖੀ ਵੀ ਆ।
ਉਹ ਭਾਈ ਨੀਵੀਂ ਲੱਕਾਂ ਨੂੰ ਡਰ ਲੱਗਦਾ।
ਹਾਂ।
ਮੈਂ ਰੋਟੀ ਖਾ ਕੇ
ਉਹ ਉੱਥੇ ਵਗ ਜਾਣਾ ਪਰਲੇ ਪਾਸੇ, ਅੰਕਲ ਜਿਹਾ ਫੜ ਲਾ।
ਚਾਚਾ ਹੋਈ।
16,000 ਦਾ।
ਯਾਰ ਮੈਂ ਮੁੱਲ ਤੇ ਜ਼ਿਆਦਾ ਮੰਗਿਆ, ਰਿਸ਼ਤੇਦਾਰੀ ਚ ਬੱਕਰਾ ਜਾਣਾ ਗਾ।
ਉਹ ਯਾਰ ਹੋ ਯਾਰ।
ਮੈਂ ਜਾਇਜ਼ ਹੀ ਮੰਗਿਆ ਜੀ।
ਗੋਸ਼ਤ ਦੇ ਪੈਸੇ ਤਾਂ ਲਾ ਦਿੱਤਾ।
ਇਹ ਤੂੰ ਐਂ ਦੱਸ ਵੀ ਇੰਨਾ ਇੱਕ ਘੱਟ
ਚਾਚਾ, ਗੱਲ ਸੁਣ ਲੈ ਤੇਰਾ। ਤੈਨੂੰ ਸਾਰਾ ਹੀ ਪਤਾਗਾ ਬਸ।
ਵੀ ਕਿੰਨੇ ਕੁ ਦੀ ਚੀਜ਼ ਹੈ।
ਇਹ ਮੈਥੋਂ ਕਾਹਨੂੰ ਕਹਾਉਂਦੇ ਹੋ?
ਫਿਰ ਤੂੰ ਪੱਕਾ ਮੁੱਲ ਲਾਓ ਯਾਰ।
ਗੱਲ ਖਤਮ ਬਸ।
ਮੈਂ ਹੁਣ 16,000 ਦਾ
ਉਹਦੀ ਅੱਧਰ ਕਰਦਾ ਆਪਾਂ ਗੱਲ।
ਯਾਰ ਇਹ ਵੀ ਬੰਦਾ ਉਹ ਹੈਗਾ।
ਯਾਰ, ਸਾਨੂੰ ਇਹ ਗੱਲ ਨਾ ਦੱਸ, ਤੈਨੂੰ ਆਪੇ ਪਤਾ। ਬਸ ਇੱਥੇ ਬਸ ਬਸ ਦੱਸ ਦੇ, ਬਸ ਗੱਲ ਖਤਮ।
ਚਲੋ ਜੀ, ਦੇਖੋ ਹੁਣ।
ਮੇਰੇ ਤੋੜ ਤਾਰ ਕੇ ਦੇਖ ਲਓ, ਗੋਸ਼ਤ ਪੁੱਛਣਾ ਤਾਂ
ਇਹ ਬੱਕਰਾ ਹੁਣ ਬਣ ਜੂਗਾ ਮੇਰੇ ਹਿਸਾਬ ਚ ਹੈਗਾ। ਹਜੇ ਹੋਰ ਬੱਕਰੀ
ਤੋਰ ਲਾ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ।
ਤੋਰ ਤਾਰ ਕੇ ਦੇਖੋ।
ਚੱਕਰ ਨਹੀਂ ਖੁੱਲਾ।
ਨਾ ਹੁਣ ਲੱਗਦੀ ਵੀ ਕਰੀ ਯਾਰ, 20 ਦਾ ਬੱਕਰਾ ਪਾ ਯਾਰ। ਕੀ ਹੋ ਗਿਆ ਫੇਰ? ਮੈਂ ਹੁਣ ਸਾਡੇ ਬਾਰੇ ਮੈਂ ਯਾਰ ਇਹ ਗੱਲ ਇਹ ਮਤਲਬ ਨਹੀਂ ਵੀ ਇੱਥੇ ਗਾੜੀ ਗੱਲ ਚੱਲੂ ਯਾਰ।
ਸਾਡੇ ਨਾਲ ਹੀ ਗੱਲ। ਜਾਇਜ਼ ਮੁੱਲ ਲਾ ਕੇ ਬੱਕਰਾ ਲੈ ਜਾ।
ਫਿਰ ਮਾਰ ਦੇ ਹੁਣ ਯਾਰ।
ਮਾਰ ਦੇ, ਸਾਨੂੰ ਮਾਰ ਦੇ ਫਿਰ।
27,000 ਰੁਪਇਆ ਮੰਗਿਆ ਜੀ, 20,000 ਰੁਪਇਆ ਲਾਤਾ ਸਦੀਕ ਨੇ ਇਸ ਬੱਕਰੇ ਤੇ।
ਹੱਥਾਂ 'ਚ ਫੜਦੇ 16,000 ਦਾ ਬੱਚਾ।
ਫਿਰ ਹੁਣ ਕਿਵੇਂ ਜਾਣਾ ਤੁਸੀਂ ਯਾਰ ਇਹ?
ਆ ਪੱਕਾ ਮੁੱਲ ਲਾ ਦੇ, ਲੈ ਜਾ।
ਹੁਣ ਪੱਕਾ ਹੁਣ ਮਾਰ
ਸਾਹਮਣੇ ਦਿੱਤਾ ਹੋਇਆ ਬੱਕਰਾ ਆਪਣਾ ਇਹ।
ਉਰੇ ਨੂੰ ਆ ਜਾ, ਆ ਚੌਲ ਮੈਂ ਵਾਪਸ।
ਛੱਡ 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 ਦੇ।
ਓਹੋ, ਚੌਲਾਂ ਦੀ ਫੁੱਲ
ਛੱਡ ਦੇ, ਛੱਡ ਦੇ, ਛੱਡ ਦੇ ਬਸ। ਇਹ ਵੇਚਤਾ ਬੱਕਰਾ, ਫੜੋ, ਛੱਡ, 20 ਦਾ ਹੋ ਗਿਆ।
ਨਹੀਂ, ਸਾਡੇ ਵੀ ਨਹੀਂ।
ਛੱਡ ਦੇ ਤੂੰ, ਛੱਡ ਦੇ, ਛੱਡ ਦੇ ਤੁਸੀਂ ਮੇਰਾ ਸ਼ੇਰ।
ਹਰੇਕ ਗੱਲ
ਛੱਡ ਦੇ ਪੁੱਤ, ਛੱਡ ਦੇ। ਨਾ ਧੱਕਾ ਨਹੀਂ, ਛੱਡ ਦੇ ਵੀ, ਛੱਡ ਦੇ ਪੁੱਤ।
ਹਰੇਕ ਗੱਲ ਧੱਕਾ ਨਹੀਂ।
ਛੱਡ ਦੇ ਪੁੱਤ, ਛੱਡ ਦੇ।
ਛੱਡ ਦੇ ਪੁੱਤ, ਛੱਡ ਦੇ।
ਛੱਡ ਦੇ ਪੁੱਤ, ਛੱਡ ਦੇ ਪੁੱਤ, ਛੱਡ
ਛੱਡ ਦੇ ਪੁੱਤ, ਛੱਡ ਦੇ।
ਮੰਨੀ ਇਹਨੇ ਕਹਿਤਾ ਤਾਂ ਦੇ ਦੇ ਬਸ, ਕੋਈ ਗੱਲ ਨਹੀਂ।
ਬਸ ਉਹਨੂੰ ਫੜਾ ਦੇ, ਹਾਂ।
ਤੈਨੂੰ ਜਾਇਜ਼ ਲੱਗਦਾ?
ਹਾਂ, ਜਾਇਜ਼ ਲੱਗਦਾ, ਛੱਡ ਦੇ।
ਚੱਕ।
ਤੈਨੂੰ ਜਾਇਜ਼ ਲੱਗਦਾ, ਕੋਈ ਗੱਲ ਸਾਨੂੰ ਨਾ ਹੋਊ।
ਹਾਂ ਹਾਂ। ਰੱਖ ਜੀ, ਖੜ ਜਾ।
ਉਹ ਤਾਂ ਮੈਂ ਚੱਲ ਚਾਚੀ ਨੂੰ ਦੇਖਣਾ ਨੇ, ਚਾਚੀ ਨੂੰ ਸਾਡੀ ਨੂੰ।
ਲੈ ਵੀ ਚੌਲਾਂ ਦੀ ਟਰਾਲੀ ਆ ਗਈ ਆ ਭਰ ਕੇ, ਮਿੱਠੇ ਠੰਡੇ ਪਾਣੀ ਦੀ ਸਵੀਲ ਧਨੌਲਾ ਮੰਡੀ ਦੇ ਵਿੱਚ ਪਹੁੰਚ ਗਈ ਹੈ। ਦੇਖ ਸਕਦੇ ਹੋ ਤੁਸੀਂ, ਗਰਮੀ ਗੁਰਮੀ ਕੀ ਕਰੂ, ਆ ਜਾਂਦੇ ਨੇ ਝੋਲੇ ਲਿਫਾਫੇ ਭਰੀ। ਤੇ ਕੋਈ ਗਰਮੀ ਗੁਰਮੀ ਦਾ ਕੋਈ ਮੈਟਰ ਨਹੀਂ ਹੈਗਾ, ਆਓ ਨਾ, ਕੋਈ ਮੈਟਰ ਨਹੀਂ ਗਰਮੀ ਗੁਰਮੀ ਦਾ। ਤੇ ਕਿਰਾ ਖਾਣ ਨੂੰ ਮਿਲਣਾ ਚਾਹੀਦਾ, ਕੁਛ ਮਰਜ਼ੀ ਹੋਵੇ, ਚੱਕ ਦਿੰਦੇ ਆ ਫੱਟੇ, ਅਸੀਂ ਪੰਜਾਬੀ ਹੁੰਦੇ ਆ। ਤੇ ਆਹ ਦੇਖ ਲਾ, ਪਾਣੀ, ਠੰਡਾ ਪਾਣੀ, ਠੰਡੇ ਮਿੱਠੇ ਚੌਲ ਤੇ ਲਾਤਾ ਲੰਗਰ ਬਾਈਆਂ ਨੇ। ਆ ਗਏ ਨਿੰਮੇ ਵਾਲੀ ਮੰਡੀ ਦੇ ਵਿੱਚ ਲੈ ਕੇ ਸਵੀਲ। ਲਓ ਜੀ ਲਓ, ਹੈਂ ਇੱਧਰ ਉਧਰ ਦੇ ਚੌਲ, ਠੰਡੇ ਮਿੱਠੇ ਚੌਲ ਤੁਸੀਂ ਦੇਖ ਸਕਦੇ ਹੋ, ਰੰਗ ਰੂਪ ਪੂਰਾ ਵਧੀਆ ਆ ਕੇ ਬਣਾਏ ਹੋਏ ਨੇ ਹਨਾ।
ਹੋਇਆ ਕਰਦਾ ਤੂੰ ਬਾਈ।
ਉਹ ਪੁੱਗ ਨਹੀਂ ਰਿਹਾ ਰੇਟ ਹੁਣ।
ਲੈ ਫੜ।
ਨਾ ਮੈਂ ਲੈਂਦਾ ਹੀ ਨਹੀਂ, ਮੈਂ ਨਿਕਲਿਆ ਨਾ।
ਉਹ ਕਿੰਨਾ ਕਹਿੰਦਾ ਹੋਣਾ?
ਜਿਵੇਂ ਤੈਨੂੰ ਕਿਹਾ।
ਪੱਕਾ ਓਏ, ਪੂਰੀ ਐ ਲਵੇ ਫੇਰ ਨਾ ਕੀ ਤਾਂ
ਚੌਲ ਖਾਲੀ ਫੇਰ।
ਫੇਰ ਨਾ ਮੈਨੂੰ ਕਹੀਂ ਵੀ ਹਾਲੇ ਨਹੀਂ ਆਏ ਨਹੀਂ ਕਰਦਾ। ਜੇ ਤੇਰੇ ਚੀਜ਼ ਫੜ ਪਾ ਲਈ ਜਮਾ ਨਹੀਂ ਯਾਰ। ਲੈ ਫੜ, 9.5 ਬਾਬਾ।
ਜੇ ਨਹੀਂ ਪੈਂਦਾ ਤਾਂ ਤੈਨੂੰ ਫੇਰ ਹੀ ਕਹਿੰਦਾ ਰਹਿ।
ਬਸ ਮੇਮਣਾ ਪਾ ਯਾਰ।
ਰਹਿਣ ਦੇ ਬਸ, ਰਹਿਣ ਦੇ।
ਖੜ ਜਾਓ ਤੂੰ, ਖੜ ਜਾ 2 ਮਿੰਟ।
ਜਦੋਂ ਲੈਣਾ ਮਾੜਾ ਜਿਹਾ।
ਥਾਪੀ ਮਾਰ ਕੇ ਕਰ, ਥਾਪੀ ਮਾਰ ਕੇ। ਸਾਹਮਣੇ ਹੀ ਬਾਈ ਜੀ, ਥਾਪੀ ਮਾਰ ਕੇ ਮਿੱਠੂ।
ਦੱਸ।
ਆ ਬੱਕਰਾ।
ਤੈਨੂੰ ਦੱਸਦਾ।
ਇੱਥੇ ਦਾ ਵਿਕਦਾ ਨਹੀਂ ਹੈਗਾ ਇਹ।
ਕਿੰਨੇ ਕਹਤਾ ਤੈਂ?
ਕਿੰਨੇ ਮੰਗਿਆ?
13.5 ਕਰਦਾ ਯਾਰ ਹੋਰ।
13,500 ਰੁਪਇਆ।
ਇਹਦਾ ਵੀ ਨਾ ਐ ਬੜੀ ਪੈਸੇ ਲਵਾਈ ਜਾਂਦਾ ਯਾਰ।
ਮਹੀਨਾ ਸਾਂਭਲਾ, ਉਸ ਤੋਂ ਬਾਅਦ ਬੱਕਰੀ ਦੇ ਵਿੱਚ ਮਹੀਨੇ ਦੇ
ਮਿੱਠੂ, ਥਾਪੀ ਮਾਰ ਕੇ ਪਾ ਦੇਣਾ ਇੱਕ ਵਾਰੀ।
ਯਾਰ ਇੱਕ ਵਾਰੀ ਜਦੋਂ ਯਾਰ ਮੰਨਦਾ ਇਹਦੇ
ਮਾੜਾ ਲਵੇ ਲੱਗੇ।
ਮਾਰਦਾ ਜਾਂ
ਮੈਂ ਮੰਨਦਾ ਉਹਦੇ।
ਚੱਲ ਮਾਰ ਦੇ ਥਾਪੀ, ਮਾਰ ਦੇ।
ਇਹਦੇ ਨਾਂ ਤਾਂ ਹੈ ਨਹੀਂ ਲੈ।
ਥਾਪੀ ਮਾਰੋ।
ਨਹੀਂ, ਥਾਪੀ ਮਾਰ।
ਉਹ ਤਾਂ ਲੈ ਲੂ।
ਹੋਰ ਉਹ ਮਹੀਨਾ ਹੋਇਆ।
ਦਸਤਾ ਲੰਘ ਗਿਆ।
ਆ ਫੜ ਯਾਰ, 10.5 ਦਾ ਦੇਣਾ ਦੇ ਯਾਰ।
ਯਾਰ ਇਹ ਕਿਵੇਂ ਲੋਟ ਹੋ ਗਿਆ ਹੈ, ਉਹੀ ਗੱਲ।
ਆ ਫੜੀ ਯਾਰ,
ਇਹ ਕਹਿੰਦਾ
ਜਾਂ 11,000 ਦੇਣਾ ਹੋ ਗਿਆ ਓਏ।
11,000 ਰੁਪਏ ਦਾ ਵੱਜ ਗਈ ਟਾਪੀ। ਠੀਕ ਹੈ, ਸਸਤਾ ਹੈ। ਓਏ ਲੋਟ ਹੈ, ਉਹ ਠੀਕ ਹੈ, ਲੋਟ ਹੈ 11 ਦਾ।
ਟਾਈਮ ਆ ਫਿਰ, ਤੂੰ ਮੇਰੇ ਨਾਲ ਰੱਖ ਲਿਆ, ਮੁੜ ਕੇ ਮੰਡੀ ਚ ਨਾ ਵੜੀਂ।
ਕਿਹਾ ਕੀ ਹੈ, ਤੂੰ ਕਰਦਾ ਕੀ ਹੈ?
ਅੱਛਾ, ਮੈਂ ਤੂੰ ਤੈਨੂੰ ਪੈਸੇ ਫੜਾ ਦੀ ਆ।
ਇਹ ਨਾ ਮਹੀਨਾ ਹੋ ਗਿਆ ਮੈਨੂੰ।
ਇਹਦੀ ਪੈਸੇ ਕੋਈ ਮਸ਼ੀਨ ਚ ਘਰੇ ਲੱਗੀ ਨਾ ਮਸ਼ੀਨ ਇਹਦੇ।
ਨਹੀਂ, ਮੇਰਾ ਮਹੀਨਾ ਹੋ ਗਿਆ ਦੁੱਧ ਨਾ ਚੋਣਾ ਬੱਕਰੀ ਦਾ ਮੈਂ ਜਿਹੜਾ ਛੱਡ
ਫੇਰ ਅੜ ਗਿਆ ਅੱਜ ਇਹ, ਅੱਜ ਫੇਰ ਅੜ ਗਿਆ।
ਅੜਦਾ ਨਹੀਂ ਹੈਗਾ।
ਸਕਦਾ ਕੀ ਕਹਿੰਦਾ ਹੁਣ ਇਹ?
11 ਲਾ ਦੋ।
11 ਦਾ ਤਾਂ 12.5 ਦੇ ਬਈ।
ਤੜਕੇ ਨੂੰ ਫਿਰ 12 ਮੰਗੀ ਜਾਂਦਾ ਸੀ ਇਹਦਾ, ਮੈਨੂੰ ਆਉਣ ਸਾਰ ਕਿਹਾ ਮੈਨੂੰ।
ਇਹ ਕਹਿੰਦਾ 12 ਕਿੱਧਰ ਆ ਬਈ ਪਾ ਦੇ।
ਮੈਂ ਕਿਹਾ ਮੈਨੂੰ ਉੱਥੇ ਕਿਹਾ।
ਨਾ ਨਾ, ਬਈ ਤੈਨੂੰ ਇਹ ਵੀ
ਕਹਿੰਦੇ 12 ਮੰਗਦੇ ਆ। ਉਹ ਬਾਈ ਬੋਲਿਆ, ਕਹਿੰਦਾ 12 ਮੰਗਦੇ ਆ।
ਨਹੀਂ ਨਹੀਂ, ਮੈਂ ਤਾਂ 12 ਕਹੀ ਨਹੀਂ।
ਆਹ ਬੱਕਰੀ ਬੱਕਰੀ ਇਹ ਕਰ
ਬੱਕਰਾ ਇਹਦਾ, ਮੈਂ ਕਿਉਂ ਬੋਲੂਗਾ ਲੈ।
ਹੁਣ ਕਿੰਨੇ ਚੜ ਗਿਆ?
ਇਹਨੂੰ 13,000 ਕਹਿੰਦਾ ਯਾਰ, ਉੱਥੇ 12.5 ਦੇ ਜਿਹੜੇ ਸੀ।
ਆ ਦੇਣਾ ਕਿ ਨਾ ਦੇਣਾ?
ਦੇਣਾ ਯਾਰ ਮਾਰੇ।
ਉਹ ਦੇ ਦੇ ਪਰਾਂ, ਜਿਹੜਾ ਧੱਕਾ ਮੈਂ ਮਾਰੂ, ਤੂੰ ਬੋਲ।
ਪੈਸੇ
ਯਾਰ ਗਰਮੀ ਬਹੁਤ ਆ, ਥਾਪੀ।
ਇਹ ਮੇਰੇ ਦੇ ਦੇ ਲੱਗੇ ਨਾ।
ਉਹ ਕਰਦੇ
ਬਾਈ ਬਹੁਤ ਵਧੀਆ ਬੱਕਰੀ ਹੈ ਇਹੀ ਗੱਲ।
ਦੇਣਾ ਤਾਂ ਹੈ ਨਹੀਂ ਯਾਰ।
ਬਸ ਕਰਦੇ ਉੱਥੇ।
ਚੱਲ ਤੂੰ 13।
ਇੱਕ ਮਿੰਟ, ਇਹ ਸੜਕ ਬਾਹਲਾ ਬੋਲ ਆਏ ਵਾਰੀ ਕਹੀ ਜਾਂਦਾ ਯਾਰ।
ਹੁਣ ਤੈਨੂੰ ਟੁੱਟ ਗਏ ਆ, ਬਾਂਹ ਮਰੋੜ ਦੀ ਮੈਂ, ਇਹ ਟੁੱਟ ਜਾਣ ਦੇ।
ਆ ਫੜ ਯਾਰ।
ਇਹਦਾ ਮੈਂ ਫੜੀ ਜਿਹਨੂੰ ਲੋੜ।
ਇਹਦਾ ਉਧਰੋਂ ਫੜ ਲਿਆ, ਕਿਤੇ ਉਧਰੋਂ ਫੜ ਲਿਆ।
ਬੰਦੇ ਲਾਉਣੇ ਹੈਗੇ ਪੈਸੇ ਅੱਜ ਲੱਗ ਗਏ ਪੈਸੇ, ਮੁੜ ਕੇ ਲੱਗਣੇ ਵੀ ਹੈ ਨਹੀਂ। 11.5 ਹੋ ਗਿਆ ਓਏ।
ਬਸ ਠੀਕ ਆ।
11.5।
ਲਓ ਲਓ ਲਓ, ਠੀਕ ਆ ਬਈ।
12.5 ਦਾ ਜਾਓ ਬਈ।
ਵੇਚ ਲਈ, ਵੇਚ ਲਈ ਹੁਣ ਬਾਈ।
ਮੈਂ ਵੇਚਣਾ ਨਹੀਂ ਹੈਗਾ।
ਤੂੰ ਮਹਾ ਜ਼ਮੀਨਾਂ ਵੇਚੀ, ਤੇਰੇ ਗਲ ਨਹੀਂ ਪੈਂਦੇ ਹੈਗੇ।
ਮਹੀਨਾ ਹੋ ਗਿਆ ਨਾ 12.5, ਅੱਜ ਮੁੜ ਕੇ ਹਜ਼ਾਰ।
ਆਈਆਂ ਕੰਮ ਬਾਈ ਦਾ ਮੌਕੇ।
ਲਓ ਜੀ, ਆ ਬੱਕਰਾ।
ਬੱਕਰਾ ਨਹੀਂ।
11,500 ਰੁਪਏ ਤੱਕ ਇਹਦੇ ਤੇ ਲੱਗ ਗਿਆ। ਬੱਕਰਾ ਸੋਹਣਾ ਕਰਾਇਆ ਜੀ।
ਲਓ ਜੀ, ਆ ਮੰਡੀ 'ਚ ਬੱਕਰਾ ਤੁਹਾਨੂੰ ਦੱਸਿਆ ਨਾ, ਪੰਜ ਛੇ ਵਾਰੀ ਆ ਗਿਆ।
ਤੇ ਖੀਰਾ, ਖੀਰਾ, ਖੀਰਾ ਹੀ ਹੈ ਨਾ? ਖੀਰਾ ਬੱਕਰਾ ਤੇ ਖੀਰਾ ਬੱਕਰਾ ਦੇਖ ਸਕਦੇ ਹੋ ਤੁਸੀਂ।
ਯਾਰ ਜਮਾ ਕੋਈ।
ਬੱਕਰੇ ਦਾ ਮਾਲਕ ਰੇਟ ਨਹੀਂ ਘਟ ਰਿਹਾ, ਬੱਕਰੇ 'ਚ ਕੋਈ ਨਾ ਕੋਈ ਖਾਸੀਅਤ ਹੈਗੀ ਹੈ।
ਕੱਟ ਕੋਈ ਖਾ ਦੋ।
ਦੇਖ, ਇਹ ਬਹੁਤ ਵਧੀਆ ਬੱਕਰਾ, ਜਿਹੜੇ ਹਿਸਾਬ ਨਾਲ ਇਹ ਰੇਟ 5-400 ਨਹੀਂ ਘਟ ਰਿਹਾ। ਬਹੁਤ ਰੁਪਈਏ ਲੱਗ ਗਏ,
ਬਾਈ
11,500 ਰੁਪਏ ਤੱਕ ਲੱਗ ਚੁੱਕਿਆ ਜੀ। ਇਹਦੀ ਜਿਹਦੇ ਪਹਿਲਾ ਸੌਦਾ ਚੱਲ ਰਿਹਾ ਸੀ, ਦੁਬਾਰੇ ਫੇਰ ਉੱਥੇ ਆ ਗਿਆ ਭਾਈ ਆਪਾਂ।
ਨਾ ਇਹ ਦਵੇ।
ਨਾ ਕੋਈ ਲਿਜਾਵੇ ਨਾ ਤੁਸੀਂ।
ਮੰਡੀ ਆ, ਪਹਿਲਾਂ 12,500 ਲੱਗ ਗਿਆ ਸੀ।
ਮੈਨੂੰ ਪਤਾ, ਮੈਂ ਕੋਲੇ ਹੀ ਹੁੰਦਾ ਸੀ।
ਮੈਂ ਦਿੱਤਾ ਨਹੀਂ ਉਦੋਂ।
ਬਾਈ 12.5 ਲੱਗ ਦਿੱਤਾ ਫਿਰ ਉਹ ਮਹੀਨਾ ਸਾਂਭ ਤਾਂ ਨਹੀਂ ਹੁੰਦਾ, 13 ਦਾ ਹੱਕ ਆ।
ਇਹ ਸਾਂਭਣ ਦੇ ਨਾਲ ਵਾਧਾ ਹੁੰਦਾ ਕਿ ਘਟਦਾ?
ਘਟਦਾ ਇਹ।
ਇਹ ਘਟਦਾ ਫਿਰ।
ਘਟਦਾ ਇਹ।
ਇਹਦੇ 12.5 ਲੱਗ ਗਏ ਸੀ, ਹੁਣ 11.5।
ਮੰਡੀਆਂ ਦੇ ਵੇਚ ਕੇ ਜਾਣਾ ਇਹ ਜੀ।
ਵੇਚਣਾ ਨਹੀਂ ਹੈਗਾ ਆਪਾਂ ਨੂੰ।
ਜਦੋਂ ਵੇਚਣਾ ਤਾਂ ਟਣਕਾ ਟਣਕਾ ਕੇ ਵੇਚਣਾ, ਨਹੀਂ ਵੇਚਣਾ।
ਕਾ ਕੀ ਵੇਚਾਂ ਟੱਲੀ ਨੂੰ?
ਹਾਂ, ਨਹੀਂ ਵੇਚਣਾ ਨਹੀਂ ਕਹਿੰਦਾ।
ਸਾਡੇ ਘਰ ਲੱਗ ਗਿਆ ਪੁੱਤੋ।
ਚੱਲ ਲੱਗ ਗਿਆ ਹੋਊਗਾ, ਉਹ ਗੱਲ ਵੱਖਰੀ, ਆਪਾਂ ਭੁਗਤ ਲਾਉਣਾ।
ਇਹ ਗੱਲ ਹੋਇਆ ਵੀ ਇਹ 10,000 ਹੈ।
ਆਓ ਫਿਰ ਆਪਾਂ ਭੁਗਤ ਲਾਉਣਾ।
ਇਹ 10,000।
ਕਿ ਨਹੀਂ ਬਾਈ?
ਜਦੋਂ ਮੈਨੂੰ ਪਤਾ 11.5 ਨੂੰ ਦਿੱਤਾ ਇਹ ਹੁਣ
ਜਦੋਂ ਇਹਦੀ ਉਦੋਂ ਨਹੀਂ ਮੁੜਦਾ ਇਹ। ਬਿਉਂ ਦਿੰਦੇ ਕਿ ਛਾਂ ਦਿੰਦੇ ਬਈ ਉਹ?
ਇਹ 10,000 ਹੈ।
ਚੱਲ 500 ਰੁਪਏ ਦਾ ਦੇ।